ਪੰਜਾਬੀਆਂ ਨੂੰ ਦੁਬਾਰਾ ਹੜ੍ਹ ਅਤੇ ਪਾਣੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਪਹਾੜੀ ਇਲਾਕੇ ਦੇ ਵਿੱਚ ਭਾਰੀ ਬਰਸਾਤ ਕਰਕੇ ਨਦੀਆਂ ਅਤੇ ਡੈਮ ਹੋ ਗਏ ਹਨ ਫੁੱਲ ਅਤੇ ਭਾਖੜਾ ਮੈਨੇਜਮੈਂਟ ਬੋਰਡ ਨੇ ਵੀ ਚੇਤਾਵਨੀ ਦੇ ਦਿੱਤੀ ਹੈ ਕਿ ਭਾਖੜਾ ਦਾ ਦਰਵਾਜ਼ਾ ਦੁਬਾਰਾ ਖੋਲ੍ਹਿਆ ਜਾਏਗਾ। ਜਿੱਥੇ ਸਤਲੁਜ ਤਬਾਹੀ ਮਚਾਏਗਾ, ਉੱਥੇ ਰਣਜੀਤ ਸਾਗਰ ਡੈਮ ਅਤੇ ਥੀਨ ਡੈਮ ਤੋਂ ਛੱਡਿਆ ਹੋਇਆ ਪਾਣੀ ਬਿਆਸ ਅਤੇ ਰਾਵੀ ਦਰਿਆ ਦੇ ਇਲਾਕਿਆਂ ਦੇ ਵਿੱਚ ਤਬਾਹੀ ਮਚਾ ਰਿਹਾ ਹੈ ਤੇ Punjab ਦੇ ਬਹੁਤ ਸਾਰੇ ਪਿੰਡ ਪਹਿਲਾਂ ਹੀ ਪਾਣੀ ਵਿੱਚ ਡੁੱਬੇ ਹੋਏ ਹਨ। ਘੱਗਰ ਦਰਿਆ ਨੇ ਪਹਿਲਾਂ ਹੀ ਰਾਜਸਥਾਨ, Punjab ਅਤੇ ਹਰਿਆਣੇ ਦੇ ਕਾਫੀ ਇਲਾਕੇ ਡੁਬੋਏ ਹੋਏ ਹਨ। ਪੰਜਾਬੀ ਇੱਕ ਦੂਜੇ ਦੀ ਬਾਂਹ ਫੜ ਕੇ ਸਹਾਇਤਾ ਕਰ ਰਹੇ ਹਨ, ਪਰ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੋਰ ਅਪਡੇਟ ਵਾਸਤੇ ਪੇਜ ਨੂੰ ਫਾਲੋ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਪੰਜਾਬੀ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ, ਕਿਉਂਕਿ ਮੁਸ਼ਕਲ ਸਮੇਂ ਵਿੱਚ ਇਹਨਾਂ ਪੰਜਾਬੀਆਂ ਨੇ ਹੀ ਸਾਥ ਦੇਣਾ ਹੈ, ਸਾਡੀ ਬਾਂਹ ਫੜਨ ਵਾਲਾ ਹੋਰ ਕੋਈ ਵੀ ਨਹੀਂ ਹੈ।